ਮੰਤਰੀ ਸਾਹਿਬ, ਅੱਜ ਪੰਜਾਬ ਕੇਸਰੀ ਗਰੁੱਪ ਵੱਲੋਂ ਜਿਹੜਾ ਬਲੱਡ ਡੋਨੇਸ਼ਨ ਕੈਂਪ ਲੱਗਾ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਅੱਜ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਨੂੰ ਸਮਰਪਿਤ ਇਹ ਖੰਨਾ 'ਚ ਪੰਜਾਬ ਕੇਸਰੀ ਗਰੁੱਪ ਵੱਲੋਂ ਖੂਨਦਾਨ ਕੈਂਪ ਲਾਇਆ ਗਿਆ, ਕਿਉਂਕਿ ਉਹਨਾਂ ਨੇ ਪੰਜਾਬ ਦੇ ਲਈ, ਦੇਸ਼ ਦੇ ਲਈ ਖੂਨ ਦਿੱਤਾ, ਇਸ ਧਰਤੀ ਤੇ ਖੂਨ ਡੋਲ੍ਹਿਆ। ਸੋ ਉਹਨਾਂ ਨੂੰ ਸੱਚੀ ਜਿਹੜੀ ਉਹਨਾਂ ਨੂੰ ਉਹਨਾਂ ਦੀ ਯਾਦ ਇਹੀ ਹੋਏਗੀ ਕਿ ਅਸੀਂ ਵੀ ਉਹਨਾਂ ਦੇ ਲਈ ਖੂਨ ਦਾ ਦਾਨ ਕਰੀਏ, ਤਾਂ ਜੋ ਜਿਹੜੀਆਂ ਅਨਮੋਲ ਜ਼ਿੰਦਗੀਆਂ ਉਹਨਾਂ ਨੇ ਬਚਾਉਣ ਦੀ ਜਿਹੜੀ ਇੱਕ ਆਪਣੀ ਕੁਰਬਾਨੀ ਦਿੱਤੀ, ਉਹਦੇ ਲਈ ਅਸੀਂ ਆਪਣੀਆਂ ਜਿਹੜੀਆਂ ਜ਼ਿੰਦਗੀਆਂ ਬਚਾ ਸਕੀਏ ਔਰ ਆਪਣੇ ਸਮਾਜ ਦੇ ਕਲਿਆਣ ਲਈ ਆਪਣਾ ਯੋਗਦਾਨ ਪਾ ਸਕੀਏ। ਸੋ ਅੱਜ ਦਾ ਮੁੱਖ ਮਕਸਦ ਇਹੀ ਹੈ ਕਿ ਖੂਨਦਾਨ ਕੈਂਪ ਜਿਹੜਾ ਖੰਨੇ ਦੇ ਵਿੱਚ ਬਹੁਤ ਵੱਡਾ ਕੈਂਪ ਇਹ ਜਿਹੜਾ ਅੱਜ ਲੱਗ ਰਿਹਾ।
ਠੀਕ ਹੈ, thank you.
अच्छी बात है हमारे समाज के लिए। आपको जानकारी है कि पंजाब केसरी ग्रुप की तरफ से प्रत्येक वर्ष लाला जगत नारायण जी के बलिदान दिवस के उपलक्ष्य में ये खूनदान कैंप लगाया जाता है। शहर के सभी धार्मिक संस्थाएं तो आती हैं, सभी राजनीतिक दल भी यहाँ सहयोग देते हैं, आते हैं। मैं शहर वालों को बहुत बहुत शुभकामनाएं, आशीर्वाद देता हूँ और ऐसे ही सब मिलकर के ऐसे सामाजिक कार्य करें ताकि हमारा समाज है वो एक अच्छी दिशा मिले। नौजवानों को बहुत शुभकामनाएं, आशीर्वाद।
ਧੰਨਵਾਦ। ਗੁਰੂ ਸਾਹਿਬ, ਅੱਜ ਪੰਜਾਬ ਕੇਸਰੀ ਗਰੁੱਪ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਜੀ?
ਅੱਜ ਦਾ ਜਿਹੜਾ ਕੈਂਪ ਲਗਾਇਆ ਹੈ ਪੰਜਾਬ ਕੇਸਰੀ ਗਰੁੱਪ ਵੱਲੋਂ, ਸੁਖਮਿੰਦਰ ਕੌਰ ਔਰ ਕਮਲ ਵੱਲੋਂ, ਇਹ ਲਾਲਾ ਜਗਤ ਨਾਰਾਇਣ ਦੀ ਕੁਰਬਾਨੀ ਨੂੰ ਯਾਦ ਕਰਾਉਂਦਾ ਹੈ। 7 ਸਤੰਬਰ 1981 ਨੂੰ ਲਾਡੋਵਾਲ ਦੇ ਕੋਲ, ਜਿਹੜੇ ਲੁਧਿਆਣਾ ਫਿਲੌਰ ਦੇ ਮੋੜ ਹੈ, ਉੱਥੇ ਅੱਤਵਾਦੀਆਂ ਨੇ ਇਹਨਾਂ ਦੀ ਕਾਰ ਘੇਰ ਕੇ ਉੱਥੇ ਇਹਨਾਂ ਨੂੰ ਸ਼ਹੀਦ ਕੀਤਾ। ਸ਼ਹੀਦ ਇਸ ਕਰਕੇ ਕੀਤਾ ਸੀ, ਉਹ ਨਿਰੰਕਾਰੀ ਕਲੈਸ਼ ਤੋਂ ਬਾਅਦ ਇਹਨਾਂ ਦਾ ਪਹਿਲਾ ਮਰਡਰ ਹੋਇਆ, ਜਿਹੜਾ ਅੱਤਵਾਦੀਆਂ ਨੇ, ਦਹਿਸ਼ਤਗਰਦਾਂ ਨੇ ਜਾਂ ਪੰਜਾਬ 'ਚ ਜਿਹੜੀ ਖਾਲਿਸਤਾਨ ਬਣਾਉਣ ਦੀਆਂ ਗੱਲਾਂ ਕਰਦੇ ਸੀ, ਉਹਨਾਂ ਨੇ ਉਸ ਐਲੀਮੈਂਟ ਨੇ ਕੀਤਾ। ਇਸ ਕਰਕੇ ਕਿ ਬੜਾ ਹਿੰਦੂ ਲੀਡਰ ਸੀ ਔਰ ਦੇਸ਼ ਭਗਤ ਵੀ ਰਹੇ ਹੈ, ਫਰੀਡਮ ਫਾਈਟਰ ਵੀ ਰਹੇ ਹੈ। ਔਰ ਪੰਜਾਬ ਕੇਸਰੀ ਉਸ ਟਾਈਮ ਜਦੋਂ ਕੋਈ ਉਹਨਾਂ ਲੋਕਾਂ ਦੇ ਖਿਲਾਫ ਕੋਈ ਕਲਮ ਚੱਲਦੀ ਨਹੀਂ, ਦਰਮਿਆਨਾ ਜਿਹਾ ਰੋਲ ਅਦਾ ਕਰਦਾ। ਇਹ ਇਹਨਾਂ ਨੇ ਦੇਸ਼ ਦੀ ਏਕਤਾ ਅਖੰਡਤਾ ਵਾਸਤੇ ਕਲਮ ਜਿਹੜੀ ਹੈ ਐਨ ਵੱਧ ਚੜ੍ਹ ਕੇ, ਮੈਂ ਕਹਿ ਸਕਦਾ ਅੱਤਵਾਦ ਦੇ ਖਿਲਾਫ ਇਹਨਾਂ ਨੇ ਲਿਖਦੇ ਰਹੇ ਨੇ, ਲੇਖ ਵੀ ਲਿਖਦੇ ਰਹੇ ਨੇ, ਖਬਰਾਂ ਵੀ।
ਉਹਦਾ ਉਸ ਰੰਜਿਸ਼ 'ਚ ਆ ਕੇ ਇੱਕ ਤੇ ਵੱਡੇ ਲੀਡਰ ਤੇ ਇੱਕ ਇਹਨਾਂ ਦਾ ਨਾਂ ਸੀ ਹਿੰਦੁਸਤਾਨ 'ਚ, ਪੰਜਾਬ 'ਚ ਲੋਕਾਂ ਤੇ ਦਹਿਸ਼ਤ ਪੈਦਾ ਕਰਨ ਲਈ ਪਹਿਲਾ ਹਿੰਦੂ ਲੀਡਰ ਇਹ ਮਾਰਿਆ, ਫਿਰ ਬੀਜੇਪੀ ਦਾ ਬ੍ਰਿਜ ਭਾਨ ਮਾਰਿਆ, ਫਿਰ ਸਰਦਾਰ ਬਲਵੰਤ ਸਿੰਘ ਅਕਾਲੀ ਦਲ ਜਿਹੜੀ ਲੌਂਗੋਵਾਲ ਸਮਝੌਤਾ ਹੋਇਆ ਉਹਦਾ ਖਮਿਆਜਾ ਉਹਨੂੰ ਭੁਗਤਣ ਪਿਆ। ਇਸ ਕਰਕੇ ਕਈ ਇਹ ਦੌਰ ਚੱਲਿਆ ਸੀ, ਦੌਰ ਬੜਾ ਖਤਰਨਾਕ। ਔਰ ਉਸ ਸਮੇਂ ਮੈਂ ਵੀ ਪਾਰਟੀ ਦਾ ਜਨਰਲ ਸੈਕਟਰੀ ਸੀ ਜਦੋਂ ਇਹ ਗੱਲਾਂ ਹੋਈਆਂ। ਔਰ 1600 ਦੇ ਕਰੀਬ ਲੀਡਰ ਮਰੇ ਤੇ ਸਿਆਸੀ ਲੀਡਰ ਜਿਹੜੇ ਅੱਤਵਾਦ ਦੇ ਖਿਲਾਫ ਖੁੱਲ੍ਹ ਕੇ, ਚਾਹੇ ਉਹ ਕਮਿਊਨਿਸਟ ਨੇ, ਚਾਹੇ ਉਹ ਬੀਜੇਪੀ ਦੇ ਸੀ, ਅਕਾਲੀ ਦਲ ਦੇ ਵੀ ਕੁਛ ਲੀਡਰ ਉਹਨਾਂ ਨੇ ਮਾਰੇ, ਬਾਕੀ ਕਾਂਗਰਸ ਦੇ ਤਾਂ ਬਹੁਤ ਮਾਰੇ। ਇਸ ਕਰਕੇ ਇਹ ਜਿਹਨਾਂ ਦੀ ਜਿਹੜੀ ਲੀਡਰ ਇਹ ਦਿੱਤਾ ਹੈਗਾ ਅੱਜ ਦਾ ਖੂਨਦਾਨ ਕੈਂਪ, ਇੱਕ ਤਾਂ ਜੋਸ਼ ਭਰਦਾ ਲੋਕਾਂ 'ਚ, ਇੱਕ ਕੁਰਬਾਨੀ ਯਾਦ ਕਰਾਉਂਦੀ ਹੈ ਕਿ ਲੋਕ ਕੁਰਬਾਨੀ ਯਾਦ ਕਰਨ। ਖੂਨ ਲੈਣ ਵਾਲਿਆਂ ਨੂੰ, ਜਿਹੜੇ ਖੂਨ ਡੋਲ੍ਹਦੇ ਨੇ, ਉਹਨਾਂ ਨੂੰ ਇੱਕ ਸੰਦੇਸ਼ ਹੈ। ਇਹ ਖੂਨਦਾਨ ਕੈਂਪ, ਇੱਥੇ ਨਾ ਕਿਸੇ ਬਾਹਮਣ ਦਾ ਖੂਨ ਹੈ, ਨਾ ਕਿਸੇ ਖੱਤਰੀ ਦਾ, ਨਾ ਕਿਸੇ ਮੁਸਲਮਾਨ ਦਾ, ਨਾ ਕਿਸੇ ਬੈਕਵਰਡ ਕਲਾਸ ਦਾ, ਸ਼ਡਿਊਲ ਕਾਸਟ ਦਾ। ਮੈਂ ਵੱਖ-ਵੱਖ ਵਰਗਾਂ ਦੇ ਲੋਕਾਂ ਨੇ ਖੂਨ ਦਿੱਤਾ। ਜਦੋਂ ਹਸਪਤਾਲ 'ਚ ਮਰੀਜ਼ ਨੂੰ ਖੂਨ ਲੱਗਦਾ ਹੈ, ਉਹਦੇ 'ਤੇ ਥੋੜ੍ਹਾ ਲਿਖਿਆ ਹੁੰਦਾ ਵੀ ਇਹ ਕਿਹੜੀ ਜਾਤ ਦਾ ਖੂਨ ਹੈ, ਕਿਹੜੀ ਕੌਮ ਦਾ ਖੂਨ ਹੈ। ਇਸ ਲਈ ਖੂਨ ਸਭ ਦੇ ਰੱਬ ਨੇ ਇਨਸਾਨ ਬਣਾਏ ਨੇ, ਖੂਨ ਇੱਕ ਹੈ। ਪਰ ਜਿਹੜੇ ਧਰਮ ਦੇ ਨਾਂ 'ਤੇ ਸਿਆਸਤ ਕਰਨ ਵਾਲੇ ਕੱਟੜਪੰਥੀ ਹੈ, ਚਾਹੇ ਉਹ ਕਿਸੇ ਵੀ ਪਾਰਟੀ 'ਚ ਹੋਣ, ਉਹਨਾਂ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਇਹ ਸਿਆਸਤ ਦੀਆਂ ਰੋਟੀਆਂ ਸੇਕਣ ਦੀ ਗੁਰੇਜ਼ ਕਰਨ, ਲੋਕਾਂ ਦੇ ਕਤਲੋ ਗਾਰਤ ਦੇ ਰਾਹ 'ਤੇ ਨਾ ਪਾਉਣ। ਇਹ ਕੁਰਬਾਨੀਆਂ ਆਜ਼ਾਦੀ ਬੇਅੰਤ ਸਿੰਘ, ਸਰਦਾਰ ਬੇਅੰਤ ਸਿੰਘ ਦੀ ਕੁਰਬਾਨੀ, ਔਰ ਐਜ ਬਹੁਤ ਮੁੱਖ ਮੰਤਰੀ ਹੈ ਜੀ, ਬਹੁਤ ਸਾਰੇ ਲੀਡਰ, ਪੁਲਿਸ ਅਫਸਰ ਵੀ ਕਾਫੀ ਮਾਰੇ ਗਏ ਨੇ, ਜਿਹੜੇ ਕਿ ਕਈ ਅੱਤਵਾਦੀਆਂ ਨਾਲ ਪੁਲਿਸ ਵਾਲੇ ਰਲੇ ਹੋਏ, ਕਈ ਖੁੱਲ੍ਹ ਕੇ ਲੜਦੇ ਤੇ। ਅੱਜ ਜੇ ਪੰਜਾਬ 'ਚ ਸਰਕਾਰਾਂ, ਚਾਹੇ ਬਾਦਲ ਦੀ ਆਈ ਚਾਹੇ ਕੈਪਟਨ ਦੀ ਆਈ, ਸਰਦਾਰ ਬੇਅੰਤ ਸਿੰਘ ਲੈ ਕੇ ਆਇਆ, ਇਹ ਡੈਮੋਕ੍ਰੇਸੀ ਦੀ ਬੁਨਿਆਦ ਇਹ ਉਹਨਾਂ ਦੀ ਇਹਨਾਂ ਦੀਆਂ ਕੁਰਬਾਨੀਆਂ ਨੇ। ਅੱਜ ਉਹ ਹਾਲਾਤ ਜਿਹੜੇ ਨੇ ਪੰਜਾਬ 'ਚ, ਮੈਨੂੰ ਇਹ ਸੰਦੇਸ਼ ਹੈ ਕਿ ਉਹੋ ਜਿਹੇ ਹਾਲਾਤ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੰਜਾਬ ਨੂੰ ਮੁੜ ਕੇ ਉਸ ਰਾਹ 'ਤੇ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹਦੇ ਪਿੱਛੇ ਸਿਆਸਤਦਾਨ ਹੈ ਤੇ ਬਾਕੀ ਪੰਜਾਬ ਦੇ ਲੋਕ ਸੁਚੇਤ ਰਹਿਣ ਦੀ ਜ਼ਰੂਰਤ ਹੈ ਕਿ ਉਹਨਾਂ ਨੇ ਅੱਤਵਾਦ ਹੰਢਾਇਆ ਹੋਇਆ।
ਜਿਨ੍ਹਾਂ ਨੇ ਹਟਾਇਆ ਉਹਨਾਂ ਨੂੰ ਪਤਾ ਹੈ, ਜਿਨ੍ਹਾਂ ਨੇ ਨਹੀਂ ਹਟਾਇਆ ਉਹਨਾਂ ਨੂੰ ਸਮਝਣਾ ਚਾਹੀਦਾ, ਸੋਚਣਾ ਚਾਹੀਦਾ ਕਿ ਪੰਜਾਬ ਨੂੰ ਅੱਗੇ ਪੰਜਾਬ ਨੂੰ ਪੰਜਾਬੀ ਸੂਬਾ ਬਣਾ ਕੇ, ਟੋਟੇ ਬਣਾ ਕੇ ਪੰਜਾਬ ਦਾ ਨੁਕਸਾਨ ਕੀਤਾ। ਹੁਣ ਜਿਹੜੇ ਖਾਲਿਸਤਾਨ ਦੀਆਂ ਜਾਂ ਹੋਰ ਗੱਲਾਂ ਕਰਦੇ ਰਹੇ ਨੇ ਜਾਂ ਹਿੰਦੂ ਰਾਸ਼ਟਰ ਦੀ ਗੱਲ ਹੁੰਦੀ ਹੈ, ਇਹ ਰਾਸ਼ਟਰ ਤਾਂ ਇੱਕ ਹੈ, ਉਹ ਹੈ ਭਾਰਤ, ਇੰਡੀਆ ਹੈ ਜੀ। ਜੇ ਅਸੀਂ ਇਕੱਠੇ ਰਹਾਂਗੇ, ਰੱਬ ਨੇ ਤਾਂ ਸਾਰੇ ਇਨਸਾਨ ਬਣਾਏ ਨੇ, ਕੋਈ ਮੁਸਲਮਾਨ ਹੈ, ਧਰਮ ਆਪਣੇ ਆਪਣੇ ਮੰਨੋ ਧਰਮਾਂ ਨੂੰ, ਪਰ ਦੂਜਿਆਂ ਦਾ ਸਤਿਕਾਰ ਕਰੋ। ਕਤਲੋ ਗਾਰਤ ਤੋਂ ਗੁਰੇਜ਼ ਕਰਨ ਦੀ ਜ਼ਰੂਰਤ ਹੈ। ਇਹਨਾਂ ਦੀ ਜਿਹੜੀ ਸ਼ਹੀਦੀ ਲਾਲਾ ਜਗਤ ਰਾਮ, ਇਹਨਾਂ ਦਾ ਬੇਟਾ, ਇਹ ਪਰਿਵਾਰ ਦੀ ਬਹੁਤ ਬੜੀ ਦੇਣ ਹੈ।
ਰਮੇਸ਼ ਜੀ, ਰਮੇਸ਼ ਜੀ, ਹਾਂਜੀ,
ਹੈਂ ਰਮੇਸ਼ ਜੀ, ਉਹ ਵੀ ਸ਼ਿਕਾਰ ਹੋਏ ਨੇ। ਇਸ ਕਰਕੇ ਮੈਨੂੰ ਤਾਂ ਸਾਰਾ, ਕਿਉਂਕਿ ਅੱਤਵਾਦ ਮੈਂ ਹੰਢਾਇਆ,
ਠੀਕ ਹੈ,
ਮੈਂ 16 ਸਾਲ ਅਸੀਂ ਅੱਤਵਾਦ ਦੇ ਖਿਲਾਫ ਹੀ ਬੋਲਦੇ ਰਹੇ ਹੈ, ਲੜਾਈ ਲੜੀ ਹੈ। ਅਸੀਂ ਪਤਾ ਨਹੀਂ ਕਿਵੇਂ ਬਚੇ ਹਾਂ, ਰੱਬ ਨੇ ਬਚਾਏ ਹੈ। ਪਰ ਜਿਹੜੇ ਪੰਜਾਬ ਦੇ ਲੋਕਾਂ ਨੂੰ ਬਚਾਉਣ ਜਾਂ ਮੌਜੂਦਾ ਸਰਕਾਰ ਇਹਨਾਂ ਨੇ ਬਦਲਾਅ ਦੀ ਗੱਲ ਕੀਤੀ ਸੀ, ਉਹ ਆਪ ਹੀ ਬਦਲ ਗਏ। ਮੈਂ ਸਮਝਦਾ ਬਦਲਾਅ ਕੀ ਲਿਆਉਣਾ, ਉਹ ਆਪ ਹੀ ਬਦਲ ਗਏ।
ਠੀਕ।
ਅੱਜ ਪੰਜਾਬ ਦੇ ਹਾਲਾਤ ਨੇ ਲਾਅ ਐਂਡ ਆਰਡਰ ਬੜੇ ਖਤਰਨਾਕ ਹੈ। ਨਸ਼ਾ ਇਹਨਾਂ ਤੋਂ ਖਤਮ ਨਹੀਂ ਹੋਇਆ, ਬੇਅਦਬੀ ਇਹਨਾਂ ਤੋਂ ਸਜ਼ਾ ਨਹੀਂ ਦੇ ਹੋਈ ਹੈ ਜੀ, ਕਰਪਸ਼ਨ ਦਾ ਬੋਲਬਾਲਾ ਹੈ ਜੇ ਆਪਾਂ ਕਹੀਏ।
ਘਰੋਂ ਕੋਈ ਨਿਕਲ ਜਾਓ ਉਹਦਾ ਕੋਈ ਪਤਾ ਨਹੀਂ ਆਊ
ਘਰੋਂ ਮੈਂ ਕਹਿੰਦਾ ਇੱਕ ਲੜਕੀ ਗਹਿਣੇ ਪਾ ਕੇ ਕਿਸੇ ਬਾਜ਼ਾਰ 'ਚ ਨਹੀਂ ਜਾ ਸਕਦੀ, ਕੰਨਾਂ 'ਚੋਂ ਵਾਲੀਆਂ ਖੋਹੀਆਂ ਜਾਂਦੀਆਂ ਹੈ ਜੀ, ਤੇ ਗਲਾਂ 'ਚੋਂ ਜਿਹੜੀ ਚੇਨ ਹੈ, ਚੇਨੀਆਂ, ਹੁਣ ਤਾਂ ਨਕਲ, ਅੱਗੇ ਤਾਂ ਕੋਈ ਬੁੜੀਆਂ ਨਕਲੀ ਵੀ ਪਾ ਕੇ ਚਲੀ ਜਾਂਦੀ ਸੀ, ਉਹ ਵੀ ਬੰਦ ਹੋ ਗਈਆਂ ਵੀ ਕੰਨ ਤਾਂ ਨਹੀਂ ਫੜਾਉਣੇ ਕਿਤੇ।
ਕਹਿੰਦੇ।
ਤੁਰੇ ਜਾਂਦੇ ਨੇ, ਮੋਬਾਈਲ ਖੋਹਦੇ ਨੇ ਹੈਂ ਜੀ, ਦੁਕਾਨਾਂ 'ਤੇ ਸ਼ਰੇਆਮ ਲੁੱਟੇ ਜਾ ਰਹੇ ਨੇ, ਗੋਲੀਆਂ ਮਾਰ ਕੇ ਆਉਂਦੇ ਨੇ ਜੀ। ਗੈਂਗਸਟਰ ਕਿੰਨਾ ਫੈਲਿਆ ਹੈ ਜੀ, ਫਰੌਤੀਆਂ ਮੰਗੀਆਂ ਜਾ ਰਹੀਆਂ ਹੈ। ਇਹ ਤਰ੍ਹਾਂ ਇਹ ਬਦਲਾਅ ਵਾਲਿਆਂ ਨੂੰ ਸੋਚਣ ਦੀ ਜ਼ਰੂਰਤ ਹੈ ਸੀਰੀਅਸ ਹੋ ਕੇ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਬਚਾਉਣਾ, ਲਾਅ ਐਂਡ ਆਰਡਰ, ਨਸ਼ਾ ਮੁਕਤ ਕਰਨਾ ਇਹਨਾਂ ਦਾ ਫਰਜ਼ ਬਣਦਾ ਹੈ।
ਠੀਕ ਹੈ ਜੀ, thank you. ਠੀਕ ਹੈ। ਅੱਜ ਦਾ ਜਿਹੜਾ ਬਲੱਡ ਡੋਨੇਸ਼ਨ ਕੈਂਪ ਆ ਕਮਲ ਜੀ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਸਾਰਿਆਂ ਨਾਲੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ, ਜੈ ਮਹਾਕਾਲੀ। ਅੱਜ ਪੰਜਾਬ ਕੇਸਰੀ ਗਰੁੱਪ ਖੰਨਾ ਵੱਲੋਂ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ 43ਵੇਂ ਬਲੀਦਾਨ ਦਿਵਸ ਦੇ ਵਿੱਚ ਇਹ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਅੱਜ ਸਾਨੂੰ ਸਾਡੇ ਸ਼ਹਿਰ ਵਾਸੀਆਂ ਵੱਲੋਂ, ਬਹੁਤ ਵੱਡਾ ਜਿਹੜਾ ਭਰਵਾਂ ਹੁੰਗਾਰਾ ਮਿਲਿਆ, ਬਹੁਤ ਵੱਡਾ ਸਹਿਯੋਗ ਦਿੱਤਾ ਹੈ, ਚਾਹੇ ਉਹ ਵਲੰਟੀਅਰ ਦੇ ਤੌਰ ਤੇ ਹੋਵੇ, ਭਾਵੇਂ ਉਹ ਖੂਨਦਾਨੀਆਂ ਦੇ ਤੌਰ ਤੇ ਹੋਵੇ। ਤੇ ਇਸ ਵਾਰ ਵੀ ਸਾਡੇ 445 ਦੇ ਕਰੀਬ ਜਿਹੜੇ ਬਲੱਡ ਡੋਨਰ ਹੋਏ ਨੇ ਤੇ ਜਿਹਦੇ ਵਿੱਚ ਸਾਡੇ ਨਾਲ ਆ ਬੈਠੇ ਬਾਬਾ ਜੀ ਨੇ, ਜਿਹੜੇ ਸਾਡੇ, ਜਿਨ੍ਹਾਂ ਨੂੰ ਜੇ ਕੋਈ ਗੱਲ ਕਰਦਾ ਹੈ ਖੰਨੇ ਦੇ ਵਿੱਚ ਤਾਂ ਸਭ ਤੋਂ ਪਹਿਲਾਂ ਜੇ ਕਿਸੇ ਨੂੰ ਕਹਿ ਦਈਏ ਵੀ ਖੂਨਦਾਨ ਦੀ ਲੋੜ ਹੈ ਤਾਂ ਸਭ ਤੋਂ ਪਹਿਲਾਂ ਜੇ ਨਾਮ ਆਉਂਦਾ ਹੈ ਤਾਂ ਸਾਰਿਆਂ ਨਾਲੋਂ ਪਹਿਲਾਂ ਉਹ ਰਾਹੁਲ ਗਰਗ ਬਾਬਾ ਜੀ ਦਾ ਆਉਂਦਾ ਹੈ, ਜਿਹੜੇ ਸਾਡੇ ਨਾਲ ਅੱਜ 7 ਦਿਨ ਤੋਂ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਨੇ। ਇਹਨਾਂ ਦੀ ਟੀਮ, ਕਰਨ ਵਰਮਾ ਜੀ, ਸਾਡੇ ਭੱਟ ਸਾਹਿਬ, ਸਾਰੇ ਸਾਡੇ ਨਾਲ ਲੱਗੇ ਰਹੇ ਨੇ। ਤੇ ਮੈਂ ਸਭ ਤੋਂ ਨਾਲ ਹੀ ਆਪਣੇ ਸਾਡੇ ਸ਼੍ਰੀ ਅਵਿਨਾਸ਼ ਚੋਪੜਾ ਜੀ, ਸ਼੍ਰੀ ਵਿਜੇ ਚੋਪੜਾ ਜੀ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਦੀ ਨਿਰਦੇਸ਼ਾਂ ਹੇਠ ਅੱਜ ਇਹ ਕੈਂਪ ਲਗਾਇਆ ਗਿਆ। ਤੇ ਇੱਕ ਸਭ ਤੋਂ ਵੱਡੀ ਗੱਲ ਵੀ ਅਭਿਜੇ ਚੋਪੜਾ ਜੀ, ਜਿਹੜੇ ਸਾਡੇ ਪੰਜਾਬ ਕੇਸਰੀ ਦੇ ਗਰੁੱਪ ਦੇ ਡਾਇਰੈਕਟਰ ਨੇ, ਉਹ ਖੁਦ ਵੀ ਇਸ ਕੈਂਪ ਦੇ ਵਿੱਚ, ਯਾਨੀ ਕਿ ਜਿਹੜੀ ਸਾਡੀ ਉਮੀਦ ਤੋਂ ਕਿਤੇ ਪਰੇ, ਉਹ ਜਿਨ੍ਹਾਂ ਕੋਲ ਇੱਕ ਇੱਕ ਮਿੰਟ ਦਾ ਟਾਈਮ ਨਹੀਂ ਹੈਗਾ, ਉਹ ਸਾਡੇ ਕੋਲ 2 ਘੰਟੇ ਤੋਂ ਵੀ ਵੱਧ ਦਾ ਸਮਾਂ ਲਗਾ ਕੇ ਗਏ ਨੇ। ਸਾਡੇ ਇਕੱਲੇ ਇਕੱਲੇ ਖੂਨਦਾਨੀ ਦਾ ਹੌਸਲਾ ਅਫਜ਼ਾਈ ਕਰਕੇ ਗਏ ਨੇ, ਸਾਡੇ ਇਕੱਲੇ ਇਕੱਲੇ ਵਲੰਟੀਅਰ ਦਾ ਹੌਸਲਾ ਅਫਜ਼ਾਈ ਕਰਕੇ ਗਏ ਨੇ, ਜਿਨ੍ਹਾਂ ਲਈ ਮੈਂ ਬਹੁਤ ਬਹੁਤ ਜਿਨ੍ਹਾਂ ਦਾ ਮੈਂ ਰਿਣੀ ਵੀ ਆ, ਧੰਨਵਾਦ ਵੀ ਕਰਦਾ ਵੀ ਸਾਡੇ ਇੱਕ ਛੋਟੇ ਜਿਹੇ ਇਸ ਕੈਂਪ ਦੇ ਵਿੱਚ ਉਹ ਏਡੀ ਵੱਡੀ ਮਹਾਨ ਸ਼ਖਸੀਅਤ ਖੁਦ ਚਰਨ ਪਾ ਕੇ ਗਈ ਹੈ ਤੇ ਇਹ ਸਾਡੇ ਤੇ ਉਹ ਇੱਕ ਕਰਜ਼ ਸਾਡੇ ਤੇ ਚੜ੍ਹਾ ਕੇ ਗਏ ਨੇ। ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਨਾਲ ਹੀ ਮੈਂ ਆਪਣੇ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ ਇਸ ਖੂਨਦਾਨ ਕੈਂਪ ਦੇ ਵਿੱਚ ਪੂਰਨ ਸਹਿਯੋਗ ਦਿੱਤਾ। ਬਾਬਾ ਜੀ ਦਾ ਫਿਰ ਮੈਂ ਇੱਕ ਵਾਰ ਫਿਰ ਧੰਨਵਾਦ ਕਰਦਾ, ਜਿਹੜੇ ਦਿਨ ਰਾਤ ਸਾਡੇ ਨਾਲ ਲੱਗੇ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਮਹਾਕਾਲੀ।